ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਪਣੀ ਲੜੀ ਨੂੰ ਅੱਗੇ ਤੋਰਦੇ ਹਾਂ। ਟਹਿਲ ਸਿੰਘ ਰੇਲਵੇ ਦੀ ਨੌਕਰੀ ਛੱਡ ਕੇ ਆਪਣੇ ਦੋਵੇਂ ਪੁੱਤਾਂ ਨੂੰ ਲੈ ਕੇ, ਵੱਡਾ ਮੁੰਡਾ ਸਾਧੂ ਸਿੰਘ ਅਤੇ ਛੋਟਾ ਮੁੰਡਾ ਸ਼ੇਰ ਸਿੰਘ, ਲੈ ਕੇ ਸੁਨਾਮ ਆ ਜਾਂਦਾ ਹੈ। ਸੁਨਾਮ ਆ ਕੇ ਘਰ ਦਾ ਖਰਚਾ ਚਲਾਉਣ ਦੇ ਲਈ ਛੋਟਾ-ਮੋਟਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਕੰਮ ਜਿਵੇਂ ਕਿ ਸਬਜ਼ੀ ਵੇਚਣਾ, ਖੇਤ ਮਜ਼ਦੂਰੀ ਕਰਨਾ ਆਦਿ। ਇਹ ਕੰਮ ਦੇ ਨਾਲ ਉਹਦਾ ਘਰ ਦਾ ਗੁਜ਼ਾਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉਹਨੂੰ ਇੱਕ ਫਿਕਰ ਹੈ ਜਿਹੜਾ ਉਹਨੂੰ ਦਿਨ ਰਾਤ ਖਾਈ ਜਾ ਰਿਹਾ ਹੈ। ਉਹ ਫਿਕਰ ਹੈ ਬੱਚਿਆਂ ਦਾ ਕਿ ਬੱਚਿਆਂ ਦਾ ਕੀ ਬਣੂਗਾ, ਬੱਚਿਆਂ ਨੇ ਭਵਿੱਖ ਵਿੱਚ ਕੀ ਬਣਨਾ ਹੈ ਜਾਂ ਫਿਰ ਭਵਿੱਖ ਨੇ ਬੱਚਿਆਂ ਦੇ ਨਾਲ ਕੀ ਕਰਨਾ ਹੈ। ਉਹਨੂੰ ਇਹ ਫਿਕਰ ਹੈ ਅਤੇ ਇਹੀ ਫਿਕਰ ਉਹਦੀ ਬਿਮਾਰੀ ਦਾ ਕਾਰਨ ਬਣਦਾ ਹੈ। ਉਹ ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ ਹੈ। ਇੱਕ ਦਿਨ ਆਪਣੇ ਘਰ ਅੰਦਰ ਟਹਿਲ ਸਿੰਘ ਕੱਪੜੇ ਧੋ ਰਿਹਾ ਹੈ, ਅਚਾਨਕ ਬੂਹਾ ਖੜਕਦਾ ਹੈ ਅਤੇ ਬੂਹੇ ਵੱਲ ਦੇਖਦਾ ਹੈ ਤਾਂ ਬੂਹੇ ਤੇ ਚੰਚਲ ਸਿੰਘ ਜੀ ਖੜੇ ਨੇ। ਇਹ ਚੰਚਲ ਸਿੰਘ ਜੀ ਨੇ ਟਹਿਲ ਸਿੰਘ ਦੀ ਦੂਰ ਦੀ ਰਿਸ਼ਤੇਦਾਰੀ ਵਿੱਚੋਂ, ਜੋ ਕਿ ਕੀਰਤਨੀਆਂ ਦਾ ਕੰਮ ਕਰਦੇ ਨੇ। ਕਾਫੀ ਸਮਾਂ ਪਹਿਲਾਂ ਅੰਮ੍ਰਿਤਸਰ ਜਾ ਕੇ ਰਹਿਣ ਲੱਗੇ ਸੀ ਅਤੇ ਉਹ ਅੰਮ੍ਰਿਤਸਰ ਦੇ ਵਿੱਚ ਜਾਂ ਫਿਰ ਲਾਗੇ ਛਾਗੇ ਜਿੱਥੇ ਵੀ ਉਹਨਾਂ ਨੂੰ ਕੋਈ ਸੱਦਾ ਮਿਲਦਾ, ਉੱਥੋਂ ਉਹ ਕੀਰਤਨ ਕਰਨ ਜਾਂਦੇ ਨੇ। ਤਾਂ ਟਹਿਲ ਸਿੰਘ ਖੜਾ ਹੁੰਦਾ ਹੈ ਅਤੇ ਉਹਨਾਂ ਦਾ ਸਵਾਗਤ ਕਰਦਾ ਹੈ ਤੇ ਉਹਨਾਂ ਨੂੰ ਅੰਦਰ ਲੈ ਕੇ ਆਉਂਦਾ ਹੈ, ਪਾਣੀ ਦਿੰਦਾ ਹੈ। ਚੰਚਲ ਸਿੰਘ ਜੀ ਪੁੱਛਦੇ ਨੇ ਵੀ ਹੋਰ ਘਰ-ਬਾਰ ਤੇਰਾ ਕਿੱਦਾਂ? ਅਤੇ ਉਹ ਆਪਣੀ ਹਾਲ-ਚਾਲ ਦੱਸਣ ਤੋਂ ਬਾਅਦ ਚੰਚਲ ਸਿੰਘ ਜੀ ਨੂੰ ਪੁੱਛਦਾ ਹੈ ਵੀ ਤੁਸੀਂ ਇੱਧਰ ਕਿੱਦਾਂ ਆਉਣੇ ਹੋਏ? ਚੰਚਲ ਸਿੰਘ ਦੱਸਦੇ ਨੇ ਕਿ ਮੈਂ ਆਪਣੇ ਜੱਥੇ ਦੇ ਨਾਲ ਇੱਧਰ ਆਇਆ ਸੀ ਅਤੇ ਰੇਲਵੇ ਫਾਟਕ ਤੋਂ ਪਤਾ ਲੱਗਿਆ ਕਿ ਤੂੰ ਨੌਕਰੀ ਛੱਡਤੀ। ਤਾਂ ਟਹਿਲ ਸਿੰਘ ਬੜਾ ਉਦਾਸ ਹੋ ਜਾਂਦਾ ਹੈ ਅਤੇ ਆਪਣੀ ਨੌਕਰੀ ਛੱਡਣ ਦਾ ਉਹਨੂੰ ਕਾਰਨ ਦੱਸਦਾ ਹੈ ਕਿ ਜੰਗਲੀ ਏਰੀਆ ਸੀ ਸਾਰਾ, ਜੰਗਲੀ ਜਾਨਵਰ ਆਉਂਦੇ ਰਹਿੰਦੇ ਸੀ ਅਤੇ ਛੋਟੇ ਮੁੰਡੇ ਨਾਲ, ਸ਼ੇਰ ਸਿੰਘ ਨਾਲ ਵਾਪਰੀ ਘਟਨਾ ਵੀ ਦੱਸਦਾ ਹੈ ਅਤੇ ਉਹ ਆਪਣਾ ਫਿਕਰ ਜ਼ਾਹਿਰ ਕਰਦਾ ਹੈ ਕਿ ਜੇ ਕੱਲ੍ਹ ਨੂੰ ਕੁਝ ਬੱਚਿਆਂ ਨੂੰ ਹੋ ਜਾਂਦਾ ਹੈ ਤਾਂ ਲੋਕ ਕੀ ਕਹਿਣਗੇ? ਲੋਕ ਕਹਿਣਗੇ ਕਿ ਮਾਂ ਵਾਰੇ ਬੱਚੇ ਪਿਤਾ ਤੋਂ ਸਾਂਭੇ ਨਹੀਂ ਗਏ। ਇਸ ਕਰਕੇ ਉਹ ਨੌਕਰੀ ਛੱਡ ਕੇ ਪਿੰਡ ਆ ਜਾਂਦਾ ਹੈ। ਚੰਚਲ ਸਿੰਘ ਘਰ ਦੇ ਗੁਜ਼ਾਰੇ ਬਾਰੇ ਪੁੱਛਦਾ ਹੈ ਕਿ ਕਿੱਦਾਂ ਚੱਲਦਾ ਹੈ, ਤਾਂ ਉਹ ਦੱਸਦਾ ਕਿ ਛੋਟਾ-ਮੋਟਾ ਕੰਮ ਕਰ ਲਈਦਾ ਹੈ। ਚੰਚਲ ਸਿੰਘ ਪੁੱਛਦਾ ਹੈ ਕਿ ਬੱਚਿਆਂ ਦੀ ਪੜ੍ਹਾਈ, ਬੱਚੇ ਸਕੂਲ ਜਾਂਦੇ ਨੇ? ਤਾਂ ਟਹਿਲ ਸਿੰਘ ਕਹਿੰਦਾ ਹੈ ਕਿ ਇੱਥੇ ਨੇੜੇ ਸਾਡੇ ਕੋਈ ਸਕੂਲ ਨਹੀਂ ਹੈਗਾ। ਇਤਿਹਾਸਕਾਰ ਲਿਖਦੇ ਨੇ ਕਿ ਟਹਿਲ ਸਿੰਘ ਇਹੀ ਜਵਾਬ ਦਿੰਦਾ ਹੈ ਕਿ ਸਾਡੇ ਇੱਥੇ ਕੋਈ ਸਕੂਲ ਨਹੀਂ ਹੈਗਾ, ਜਿਸ ਕਰਕੇ ਬੱਚੇ ਘਰ ਹੀ ਰਹਿੰਦੇ ਨੇ।
ਚੰਚਲ ਸਿੰਘ ਬੜਾ ਉਦਾਸ ਹੁੰਦਾ ਹੈ, ਤਰਸਯੋਗ ਹਾਲਤ ਦੇਖਦਾ ਟਹਿਲ ਸਿੰਘ ਦੀ, ਟਹਿਲ ਸਿੰਘ ਦੇ ਪਰਿਵਾਰ ਦੀ, ਅਤੇ ਉਹਨਾਂ ਨੂੰ ਹੌਸਲਾ ਦਿੰਦਾ ਕਿ ਮੈਂ ਗੁਰੂ ਕੀ ਨਗਰੀ ਵਾਪਸ ਜਾ ਰਿਹਾ ਹਾਂ, ਉੱਥੇ ਜਾ ਕੇ ਮੈਂ ਤੁਹਾਡੇ ਵਾਸਤੇ ਕੋਈ ਯੋਗ ਕੰਮ ਲੱਭਾਂਗਾ। ਅਤੇ ਅੰਮ੍ਰਿਤਸਰ ਦੇ ਹਾਲਾਤਾਂ ਬਾਰੇ ਵੀ ਜਾਣਕਾਰੀ ਦੱਸਦਾ ਕਿ ਹਾਲਾਤ ਬਹੁਤ ਮਾੜੇ ਨੇ, ਅੰਗਰੇਜ਼ ਜ਼ੁਲਮ ਕਰਦੇ ਨੇ ਭਾਰਤੀ ਲੋਕਾਂ ਉੱਪਰ, ਸਲੂਟ ਮਰਵਾਉਂਦੇ ਨੇ। ਜੇ ਕੋਈ ਭਾਰਤੀ ਲੋਕ ਗਲਤੀ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਲੱਗਦਾ ਤੇ ਉਹ ਧੁੱਪੇ ਖੜ੍ਹ ਕੇ ਖੜਾਉਂਦੇ ਆ ਭਾਰਤੀ ਲੋਕਾਂ ਨੂੰ, ਸਜ਼ਾ ਦਿੰਦੇ ਆ, ਕੂਹਣੀਆਂ ਉੱਪਰ ਤੁਰਨ ਲਈ ਬੋਲਦੇ ਆ ਤੇ ਅੰਗਰੇਜ਼ੀ 'ਚ ਗਾਲਾਂ ਕੱਢਦੇ ਆ। ਚੰਚਲ ਸਿੰਘ ਫਿਰ ਵੀ ਉਹਨਾਂ ਨੂੰ ਹੌਸਲਾ ਦਿੰਦਾ ਅਤੇ ਕਹਿੰਦਾ ਕਿ ਮੈਂ ਤੁਹਾਡੇ ਲਈ ਯੋਗ ਕੰਮ ਲੱਭ ਕੇ ਰੱਖਾਂਗਾ ਅਤੇ ਤੁਹਾਨੂੰ ਸੁਨੇਹਾ ਭੇਜਾਂਗਾ ਜਾਂ ਫਿਰ ਮੈਂ ਤੁਹਾਨੂੰ ਆਪ ਲੈ ਕੇ ਜਾਵਾਂਗਾ। ਅਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦਾ ਕਿ ਤੁਸੀਂ ਗੁਰੂ ਵਾਲੇ ਬਣੇ ਹੋ, ਅੰਮ੍ਰਿਤਪਾਨ ਕੀਤਾ ਹੋਇਆ। ਤੇ ਟਹਿਲ ਸਿੰਘ ਦੱਸਦਾ ਕਿ ਮੈਂ ਧੰਨਵਾਦ ਕਰਦਾ ਧੰਨਾ ਸਿੰਘ ਜੀ ਦਾ, ਜਿਹੜੇ ਕਿ ਰੇਲਵੇ ਦੇ ਵਿੱਚ ਓਵਰਸੀਜ਼ ਦੀ ਨੌਕਰੀ ਕਰਦੇ ਸੀ ਤੇ ਹੁਣ ਇੱਥੋਂ ਉਹ ਬਦਲ ਕੇ ਚਲੇ ਗਏ ਨੇ, ਅਤੇ ਉਹਨਾਂ ਨੇ ਮੈਨੂੰ ਰੇਲਵੇ ਦੇ ਵਿੱਚ ਨੌਕਰੀ ਲਗਵਾਈ ਤੇ ਇਹ ਵੀ ਅੰਮ੍ਰਿਤਪਾਨ ਦੀ ਜਿਹੜੀ ਸੇਵਾ ਸੀ ਇਹ ਉਹਨਾਂ ਨੇ ਕਰਵਾਈ ਸੀ। ਮੈਂ ਚੂਹੜ ਸਿੰਘ ਤੋਂ ਟਹਿਲ ਸਿੰਘ ਬਣਿਆ ਅਤੇ ਮੇਰੇ ਘਰ ਵਾਲੀ ਨਰੈਣੀ ਤੋਂ ਹਰਨਾਮ ਕੌਰ ਬਣੀ। ਇਤਿਹਾਸਕਾਰ ਲਿਖਦੇ ਨੇ ਕਿ ਸ਼ਹੀਦ ਊਧਮ ਸਿੰਘ ਦੇ ਪਿਤਾ ਅਤੇ ਮਾਤਾ ਦਾ ਦੋਨਾਂ ਦਾ ਅੰਮ੍ਰਿਤਪਾਨ ਕੀਤਾ ਹੋਇਆ ਸੀ। ਇੱਥੇ ਵੀ ਇਤਿਹਾਸਕਾਰ ਇੱਕ ਮਤ ਨਹੀਂ ਹੈਗੇ, ਬਹੁਤ ਸਾਰੇ ਇੱਦਾਂ ਦੇ ਲਿਖਦੇ ਨੇ ਇਤਿਹਾਸਕਾਰ ਕਿ ਸਾਰੇ ਪਰਿਵਾਰ ਦਾ ਹੀ ਅੰਮ੍ਰਿਤਪਾਨ ਕੀਤਾ ਹੋਇਆ ਸੀ। ਅਤੇ ਚੰਚਲ ਸਿੰਘ ਜੀ ਫਤਿਹ ਬੁਲਾਉਂਦੇ ਨੇ, ਵਿਦਾ ਲੈਂਦੇ ਨੇ ਤੇ ਆਪਣੇ ਜਥੇ ਨਾਲ ਮਿਲਦੇ ਨੇ ਅਤੇ ਅੰਮ੍ਰਿਤਸਰ ਸਾਹਿਬ ਨੂੰ ਚਲੇ ਜਾਂਦੇ ਨੇ। ਥੋੜ੍ਹੇ ਸਮੇਂ ਬਾਅਦ ਟਹਿਲ ਸਿੰਘ ਬਿਮਾਰ ਹੋ ਜਾਂਦਾ ਹੈ। ਬਿਮਾਰੀ ਇੰਨੀ ਕਿ ਉਹਨੂੰ ਬਹੁਤ ਕਮਜ਼ੋਰ ਕਰ ਦਿੰਦੀ ਹੈ। ਬਿਮਾਰੀ ਤੋਂ ਵੱਡਾ ਫਿਕਰ ਜਿਹੜਾ ਕਿ ਉਹਨੂੰ ਖਾ ਰਿਹਾ ਹੈ, ਫਿਕਰ ਬੱਚਿਆਂ ਦਾ। ਇਤਿਹਾਸਕਾਰ ਲਿਖਦੇ ਨੇ ਕਿ ਟਹਿਲ ਸਿੰਘ ਦੇ ਪਰਿਵਾਰ ਦੇ ਵਿੱਚੋਂ ਇੱਕ ਜੀਵਾ ਸਿੰਘ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਹਰਨਾਮ ਕੌਰ ਦਾ, ਮਤਲਬ ਟਹਿਲ ਸਿੰਘ ਦੇ ਘਰ ਵਾਲੀ ਦਾ ਭਰਾ ਹੈ ਜੀਵਾ ਸਿੰਘ। ਉਹ ਸੁਨਾਮ ਹੀ ਰਹਿੰਦਾ ਹੈ ਅਤੇ ਟਹਿਲ ਸਿੰਘ ਮਨੋਮਨੀ ਇਹ ਫੈਸਲਾ ਲੈਂਦਾ ਹੈ ਕਿ ਮੈਂ ਅੰਮ੍ਰਿਤਸਰ ਜਾਵਾਂਗਾ ਦੋਨੇ ਬੱਚਿਆਂ ਨੂੰ ਲੈ ਕੇ, ਅਤੇ ਉਹ ਸੁਨੇਹਾ ਭੇਜਦਾ ਹੈ ਜੀਵਾ ਸਿੰਘ ਨੂੰ। ਜੀਵਾ ਸਿੰਘ ਨੂੰ ਘਰੇ ਬੁਲਾਉਂਦਾ ਹੈ, ਜੀਵਾ ਸਿੰਘ ਨੂੰ ਦੱਸਦਾ ਕਿ ਮੈਂ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ ਚੰਚਲ ਜੀ ਕੋਲ ਅੰਮ੍ਰਿਤਸਰ ਜਾਵਾਂਗਾ। ਜੀਵਾ ਸਿੰਘ ਜੀ ਰੋਕਦੇ ਨੇ ਕਿ ਤੂੰ ਬਿਮਾਰ ਹੈ, ਤੇਰੀ ਸਿਹਤ ਢਿੱਲੀ ਹੈ ਤੇ ਤੁਸੀਂ ਕੁਛ ਦਿਨ ਰੁਕੋ, ਠੀਕ ਹੋਵੋ, ਫਿਰ ਚਲੇ ਜਾਇਓ।
ਟਹਿਲ ਸਿੰਘ ਦੱਸਦਾ ਹੈ ਕਿ ਬਹੁਤ ਔਹੜ ਪੌਹੜ ਕਰਨ ਤੋਂ ਬਾਅਦ ਵੀ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਫਰਕ ਨਹੀਂ ਆਇਆ। ਦਸਤ ਲੱਗੇ ਹੋਏ ਆ, ਬੁਖਾਰ ਚੜ੍ਹ ਰਿਹਾ, ਦਵਾਈ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਅਤੇ ਬਿਮਾਰੀ ਤੋਂ ਵੀ ਵੱਡਾ ਫਿਕਰ ਹੈ ਕਿ ਮੇਰੇ ਤੋਂ ਬਾਅਦ ਜੇ ਮੈਨੂੰ ਕੁਝ ਹੋ ਜਾਂਦਾ ਹੈ, ਬੱਚਿਆਂ ਦਾ ਕੀ ਬਣੂਗਾ। ਅਤੇ ਉਹ ਜੀਵਾ ਸਿੰਘ ਨੂੰ ਬੋਲਦਾ ਹੈ ਕਿ ਤੁਸੀਂ ਸਵੇਰੇ ਆ ਕੇ ਘਰ ਦੀਆਂ ਚਾਬੀਆਂ ਲੈ ਜਾਇਓ, ਅਸੀਂ ਸਵੇਰੇ ਸਾਝਰੇ ਜਾਵਾਂਗੇ, ਪਿੱਛੋਂ ਘਰ ਦਾ ਖਿਆਲ ਤੁਸੀਂ ਰੱਖਣਾ। ਅਤੇ ਉਸੇ ਤਰ੍ਹਾਂ ਜਦੋਂ ਸਵੇਰ ਹੁੰਦੀ ਹੈ, ਟਹਿਲ ਸਿੰਘ ਆਪਣੇ ਦੋਨੇ ਪੁੱਤਰਾਂ ਨੂੰ ਲੈ ਕੇ ਘਰ ਦੀਆਂ ਚਾਬੀਆਂ ਜੀਵਾ ਸਿੰਘ ਜੀ ਨੂੰ ਸਮਾ ਕੇ ਅੰਮ੍ਰਿਤਸਰ ਵੱਲ ਚਾਲੇ ਪਾ ਦਿੰਦਾ ਹੈ। ਟਹਿਲ ਸਿੰਘ ਆਪਣੇ ਦੋਨੇ ਬੱਚਿਆਂ ਦੇ ਨਾਲ ਗੁਰੂ ਦੀ ਨਗਰੀ ਅੰਮ੍ਰਿਤਸਰ ਜਾ ਰਿਹਾ ਹੁੰਦਾ ਹੈ। ਰਸਤੇ ਵਿੱਚ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਇਤਿਹਾਸਕਾਰ ਦੱਸਦੇ ਨੇ, ਭੈਂਸਾਂ ਵਾਲਾ ਟੋਭਾ ਲਵੇ ਜਾ ਕੇ ਟਹਿਲ ਸਿੰਘ ਦਾ ਸਰੀਰ ਹੈ ਜਿਹੜਾ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ, ਸਰੀਰ 'ਚੋਂ ਸ਼ਕਤੀ ਮੁੱਕ ਜਾਂਦੀ ਹੈ ਅਤੇ ਉੱਥੇ ਬੈਠ ਜਾਂਦਾ ਹੈ। ਵੱਡਾ ਮੁੰਡਾ ਸਾਧੂ ਸਿੰਘ ਫਿਕਰ ਜ਼ਾਹਿਰ ਕਰਦਾ ਹੈ ਅਤੇ ਆਸੇ-ਪਾਸੇ ਨਿਗਾਹ ਮਾਰਦਾ ਹੈ। ਇੱਕ ਢਾਣੀ ਬੈਠੀ ਹੈ ਸਾਧੂਆਂ ਦੀ, ਕੋਈ ਯੋਗੀ ਸਾਧੂ ਨੇ, ਬਠਿੰਡੇ ਤੋਂ ਚੱਲੇ ਸੀ ਅੰਮ੍ਰਿਤਸਰ ਦੇ ਦਰਸ਼ਨ ਕਰਨ ਦੇ ਲਈ। ਉਹ ਆਪਣਾ ਠਹਿਰਾਅ ਉੱਥੇ ਕਰਦੇ ਨੇ ਅਤੇ ਉਹ ਜਿਵੇਂ ਨਾ ਕਿਵੇਂ ਕਰਕੇ ਦੋਨੇ ਬੱਚੇ ਆਪਣੇ ਪਿਤਾ ਨੂੰ ਉਠਾ ਕੇ ਉਹਨਾਂ ਕੋਲ ਲੈ ਜਾਂਦੇ ਨੇ ਅਤੇ ਸਾਧੂ ਦੇਖਦੇ ਨੇ ਕਿ ਸਿਹਤ ਬਹੁਤ ਕਮਜ਼ੋਰ ਹੈ, ਨਿਢਾਲ ਹੋਇਆ ਪਿਆ ਟਹਿਲ ਸਿੰਘ। ਦੋਨੇ ਬੱਚੇ ਘਬਰਾਏ ਬੈਠੇ ਨੇ। ਛੋਟਾ ਬੇਟਾ ਸ਼ੇਰ ਸਿੰਘ ਰੋ ਰਿਹਾ, ਹੌਂਕੇ ਭਰ ਰਿਹਾ, ਬਾਪੂ ਪਿਆ ਬੇਸੁੱਧ ਹੋਇਆ। ਜਿਹੜੇ ਸਾਧੂ ਨੇ ਆਪਣੀ ਜੜੀ ਬੂਟੀਆਂ ਦੇ ਨਾਲ ਕੁਝ ਦਵਾਈ ਟਹਿਲ ਸਿੰਘ ਦੇ ਮੂੰਹ ਦੇ ਵਿੱਚ ਪਾਉਂਦੇ ਨੇ। ਦਵਾਈ ਲੈਣ ਤੋਂ ਬਾਅਦ ਥੋੜ੍ਹਾ ਜਿਹਾ ਹੌਸਲਾ ਜਿਹੜਾ ਹੈਗਾ ਟਹਿਲ ਸਿੰਘ ਨੂੰ ਆਉਂਦਾ ਹੈ ਅਤੇ ਉਹ ਦੇਖਦਾ ਹੈ ਕਿ ਸਾਧੂ ਆਸੇ-ਪਾਸੇ ਖੜ੍ਹੇ ਨੇ, ਗੇਰੂਏ ਰੰਗ ਦੇ ਕੱਪੜੇ ਪਾਏ ਨੇ ਅਤੇ ਉਹਨਾਂ ਵੱਲ ਹੱਥ ਜੋੜਦਾ ਹੈ ਕਿ ਬਾਬਾ ਜੀ, ਮੇਰੀ ਸਿਹਤ ਮੈਨੂੰ ਦਿਖ ਰਹੀ ਹੈ, ਮੇਰੀ ਕਮਜ਼ੋਰੀ ਮੈਨੂੰ ਦਿਖ ਰਹੀ ਹੈ, ਮੇਰੇ ਕੋਲ ਲੰਮਾ ਸਮਾਂ ਨਹੀਂ ਹੈਗਾ, ਤੁਸੀਂ ਮੇਰੇ ਬੱਚਿਆਂ ਦਾ ਖਿਆਲ ਰੱਖਿਓ। ਤਾਂ ਸਾਧੂ ਸਿੰਘ ਬਾਬਾ ਜੀ ਨੂੰ ਦੱਸਦੇ ਨੇ, ਜਿਹੜੇ ਉੱਥੇ ਸਾਧੂ ਹੁੰਦੇ ਨੇ ਉਹਨਾਂ ਨੂੰ ਦੱਸਦੇ ਨੇ ਕਿ ਅਸੀਂ ਅੰਮ੍ਰਿਤਸਰ ਚੱਲੇ ਹਾਂ ਸਾਡੇ ਰਿਸ਼ਤੇਦਾਰ ਦੇ ਕੋਲ। ਤੇ ਜਿਹੜੇ ਸਾਧੂ ਹੁੰਦੇ ਨੇ ਉਹ ਵੀ ਕਹਿੰਦੇ ਆ ਕਿ ਅਸੀਂ ਵੀ ਅੰਮ੍ਰਿਤਸਰ ਜਾਣਾ ਹੈ, ਅਸੀਂ ਠਹਿਰਾਅ ਕੀਤਾ ਹੋਇਆ ਕਿ ਕੁਛ ਨਹੀਂ ਹੁੰਦਾ, ਜਦੋਂ ਤੁਸੀਂ ਗੁਰੂ ਘਰ ਚੱਲੇ ਹੋ ਤੁਹਾਡੀ ਸਿਹਤ ਚੜ੍ਹਦੀ ਕਲਾ 'ਚ ਰਹੇਗੀ, ਤੁਸੀਂ ਦਰਸ਼ਨ ਕਰੋਗੇ। ਪਰ ਟਹਿਲ ਸਿੰਘ ਨਿਢਾਲ ਹੋਇਆ ਪਿਆ, ਸੁੱਧ ਬੁੱਧ ਬੇਸੁੱਧ ਹੋਇਆ ਪਿਆ। ਅਚਾਨਕ ਇਹ ਕੁਦਰਤ ਦਾ ਕਰਿਸ਼ਮਾ ਹੀ ਹੈ, ਅਚਾਨਕ ਚੰਚਲ ਸਿੰਘ ਜੀ ਦਾ ਜਿਹੜਾ ਜੱਥਾ ਹੁੰਦਾ ਉੱਥੋਂ ਦੀ ਗੁਜ਼ਰ ਰਿਹਾ ਹੁੰਦਾ ਹੈ। ਵੱਡਾ ਬੇਟਾ ਸਾਧੂ ਸਿੰਘ ਜਿਹੜਾ ਕਿ ਆਪਣੇ ਪਿਤਾ ਦੇ ਕੋਲ ਬੈਠਾ, ਚੰਚਲ ਸਿੰਘ ਦੀ ਨਿਗਾਹ ਪੈ ਜਾਂਦੀ ਹੈ। ਅਚਾਨਕ ਉਹ ਆਪਣਾ ਗੱਡਾ ਗਾ, ਰੱਥ ਹੈ ਜਿਹੜਾ, ਉਹ ਰੋਕ ਲੈਂਦੇ ਨੇ।
ਅਤੇ ਸਾਧੂ ਸਿੰਘ ਕੋਲ ਚਲੇ ਜਾਂਦੇ ਨੇ। ਉਹ ਦੇਖਦੇ ਨੇ ਚੰਚਲ ਸਿੰਘ ਜੀ ਕਿ ਟਹਿਲ ਸਿੰਘ ਬਿਮਾਰ ਪਿਆ, ਬੇਸੁੱਧ ਹੋਇਆ ਪਿਆ ਅਤੇ ਸਾਧੂ ਸਿੰਘ ਤੋਂ ਪੂਰੀ ਜਾਣਕਾਰੀ ਲੈਂਦੇ ਨੇ ਅਤੇ ਉਹ ਸਾਧੂਆਂ ਦਾ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਸੰਭਾਲਿਆ ਹੋਇਆ ਅਤੇ ਆਪਣੇ ਨਾਲ ਟਹਿਲ ਸਿੰਘ ਜੀ ਨੂੰ ਲੈ ਕੇ ਅੰਮ੍ਰਿਤਸਰ ਚਲੇ ਜਾਂਦੇ ਨੇ। ਅੰਮ੍ਰਿਤਸਰ ਡਾਕਟਰ ਸਰੂਪ ਸਿੰਘ ਸਿਵਲ ਹਸਪਤਾਲ ਵਿੱਚ ਨੌਕਰੀ ਕਰਦੇ ਨੇ, ਜਿਹੜੇ ਕਿ ਚੰਚਲ ਸਿੰਘ ਦੇ ਜਾਣਕਾਰ ਨੇ। ਸਰਕਾਰੀ ਹਸਪਤਾਲ ਦੇ ਵਿੱਚ ਟਹਿਲ ਸਿੰਘ ਨੂੰ ਦਾਖਲ ਕਰਵਾ ਦਿੱਤਾ ਜਾਂਦਾ ਹੈ ਅਤੇ ਡਾਕਟਰ ਸਾਹਿਬ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਨੇ। ਸਰੀਰ 'ਚੋਂ ਪਾਣੀ ਲਗਭਗ ਖਤਮ ਹੋ ਚੁੱਕਿਆ ਹੁੰਦਾ ਹੈ। ਡਾਕਟਰ ਜਾਣਕਾਰੀ ਦਿੰਦਾ ਹੈ ਕਿ ਇਲਾਜ ਸ਼ੁਰੂ ਕਰਦੇ ਹਾਂ, ਉਮੀਦ ਹੈ ਬਹੁਤ ਜਲਦੀ ਠੀਕ ਹੋਣਗੇ, ਤੁਸੀਂ ਬੱਚਿਆਂ ਨੂੰ ਲੈ ਕੇ ਘਰੇ ਚਲੇ ਜਾਓ। ਚੰਚਲ ਸਿੰਘ ਜੀ ਦੋਨੇ ਬੱਚਿਆਂ ਨੂੰ ਲੈ ਕੇ ਆਪਣੇ ਘਰ ਆ ਜਾਂਦੇ ਨੇ। ਛੋਟਾ ਬੇਟਾ ਸ਼ੇਰ ਸਿੰਘ ਹਿਚਕੀਆਂ ਲੈਂਦਾ ਹੈ, ਹੌਂਕੇ ਲੈਂਦਾ ਤੇ ਰੋ ਰਿਹਾ ਹੈ। ਟਹਿਲ ਸਿੰਘ ਬਿਮਾਰ ਪਿਆ, ਉਹਦੇ ਫਿਕਰਾਂ ਦੇ ਵਿੱਚ ਸਾਧੂ ਸਿੰਘ ਵੀ ਬੈਠਾ ਚੁੱਪ ਕਰਿਆ ਬੈਠਾ। ਚੰਚਲ ਸਿੰਘ ਦੇ ਘਰ ਵਾਲੀ ਉਹ ਬੱਚਿਆਂ ਦੀ ਦੇਖਭਾਲ ਕਰਦੀ ਹੈ, ਬੱਚਿਆਂ ਨੂੰ ਖਾਣਾ ਖਵਾਉਂਦੀ ਹੈ ਤੇ ਉਹਨਾਂ ਨੂੰ ਹੌਸਲਾ ਦਿੰਦੀ ਹੈ ਕਿ ਬਹੁਤ ਜਲਦੀ ਹੀ ਤੁਹਾਡੇ ਬਾਪੂ ਜੀ ਠੀਕ ਹੋ ਕੇ ਉਰੇ ਆ ਜਾਣਗੇ ਅਤੇ ਆਪਾਂ ਸਾਰੇ ਜਾਣੇ ਇਕੱਠੇ ਰਵਾਂਗੇ, ਤੁਸੀਂ ਸਕੂਲ ਜਾਓਗੇ, ਤੁਹਾਡੇ ਬਾਪੂ ਜੀ ਕੰਮ ਕਰਨਗੇ, ਸਾਰਾ ਕੁਝ ਠੀਕ ਹੋ ਜਾਏਗਾ। ਅਤੇ ਉਸ ਤੋਂ ਬਾਅਦ ਚੰਚਲ ਸਿੰਘ ਜੀ ਆਪਣੇ ਘਰ ਵਾਲੀ ਨਾਲ ਗੱਲ ਕਰਦੇ ਨੇ ਕਿ ਮੈਂ ਅਗਲੇ ਹਫਤੇ ਬਰਮਾ ਜਾਣਾ ਹੈ ਜੱਥਾ ਲੈ ਕੇ, ਕਿ ਬੜੀ ਮੁਸ਼ਕਿਲ ਆ ਗਈ ਹੈ, ਟਹਿਲ ਸਿੰਘ ਬਿਮਾਰ ਹੈ, ਬੱਚੇ ਆਪਣੇ ਕੋਲ ਨੇ, ਕਿ ਟਹਿਲ ਸਿੰਘ ਠੀਕ ਹੋ ਕੇ ਘਰੇ ਆ ਜਾਏਗਾ, ਤੂੰ ਇਹਨਾਂ ਦਾ ਖਿਆਲ ਰੱਖੀ, ਇਸ ਪਰਿਵਾਰ ਦਾ ਖਿਆਲ ਰੱਖੀ। ਜਦੋਂ ਮੈਂ ਬਰਮਾ ਤੋਂ ਵਾਪਸ ਆ ਗਿਆ ਆਪਣੇ ਜੱਥੇ ਨਾਲ ਕੀਰਤਨ ਕਰਨ ਤੋਂ ਬਾਅਦ, ਮੈਂ ਆ ਕੇ ਇਹਨਾਂ ਲਈ ਕੋਈ ਕੰਮ ਲੱਭਾਂਗਾ ਅਤੇ ਟਹਿਲ ਸਿੰਘ ਨੂੰ ਆਪਾਂ ਕੰਮ ਤੇ ਲਗਾ ਦਾਂਗੇ ਅਤੇ ਬੱਚੇ ਸਕੂਲ ਜਾਣ ਲੱਗ ਜਾਣਗੇ, ਕਿ ਮੈਂ ਆਪਣਾ ਜਿਹੜਾ ਕੰਮ ਹੈ ਬਰਮਾ ਜਾ ਕੇ ਉਹ ਖਤਮ ਕਰ ਆਵਾਂ। ਚੰਚਲ ਸਿੰਘ ਅਤੇ ਉਸ ਦੀ ਘਰਵਾਲੀ ਬੱਚਿਆਂ ਨੂੰ ਖਾਣਾ ਖਵਾਉਂਦੇ ਨੇ ਅਤੇ ਸੁਲਾ ਦਿੰਦੇ ਨੇ। ਸਵੇਰੇ ਚੰਚਲ ਸਿੰਘ ਜੀ ਉੱਠਦੇ ਨੇ ਅਤੇ ਹਸਪਤਾਲ ਜਾਣ ਲਈ ਤਿਆਰ ਹੋ ਜਾਂਦੇ ਨੇ ਅਤੇ ਆਪਣੇ ਘਰ ਵਾਲੀ ਨੂੰ ਕਹਿੰਦੇ ਨੇ ਕਿ ਬੱਚਿਆਂ ਨੂੰ ਖਾਣਾ ਖਵਾਇਓ, ਚਾਹ ਪਿਲਾਇਓ, ਮੈਂ ਹਸਪਤਾਲ ਜਾ ਆਵਾਂ ਅਤੇ ਟਹਿਲ ਸਿੰਘ ਦਾ ਪਤਾ ਕਰ ਲੈਣਾ ਕਿ ਉਹਨਾਂ ਦੀ ਸਿਹਤ ਕਿਵੇਂ ਆ। ਜਦੋਂ ਹੀ ਚੰਚਲ ਸਿੰਘ ਹਸਪਤਾਲ ਪਹੁੰਚਦੇ ਨੇ ਤਾਂ ਡਾਕਟਰ ਸਰੂਪ ਸਿੰਘ ਉਹਨਾਂ ਨੂੰ ਜਾਣਕਾਰੀ ਦਿੰਦੇ ਨੇ ਕਿ ਟਹਿਲ ਸਿੰਘ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੂੰ ਅਸੀਂ ਬਚਾ ਨਹੀਂ ਸਕੇ ਅਤੇ ਚੰਚਲ ਸਿੰਘ ਦਾ ਹੌਂਕਾ ਨਿਕਲ ਜਾਂਦਾ ਹੈ।
ਤੇ ਆਪਣੇ ਘਰ ਵਾਪਸ ਆ ਜਾਂਦਾ ਹੈ, ਬੱਚਿਆਂ ਨੂੰ ਨਾਲ ਲੈ ਜਾਂਦਾ ਹੈ, ਬੱਚਿਆਂ ਨੂੰ ਦੱਸਦਾ ਸਾਰੀ ਘਟਨਾ ਬਾਰੇ ਕਿ ਤੁਹਾਡੇ ਪਿਤਾ ਜੀ ਹੁਣ ਨਹੀਂ ਰਹੇ। ਸਾਧੂ ਸਿੰਘ ਰੋਣ ਲੱਗ ਜਾਂਦਾ ਹੈ। ਛੋਟਾ ਬੇਟਾ ਸ਼ੇਰ ਸਿੰਘ ਚੀਕਾਂ ਮਾਰਦਾ ਹੈ, ਉਦਾਸ ਹੁੰਦਾ, ਰੌਲਾ ਪਾਉਂਦਾ, ਰੋਂਦਾ ਹੈ, ਆਪਣੇ ਬਾਪੂ ਦੇ ਨਾਲ ਲਿਪਟ ਜਾਂਦਾ ਹੈ ਅਤੇ ਆਪਣੇ ਬਾਪੂ ਨੂੰ ਯਾਦ ਕਰਦਾ ਹੈ। ਬੜਾ ਭਿਆਨਕ ਸਮਾਂ ਹੈ। ਛੋਟੀ ਦੀ ਉਮਰ 7 ਸਾਲ ਦੀ ਹੈ, ਵੱਡੇ ਦੀ ਉਮਰ 11 ਸਾਲ ਦੀ ਹੈ। ਬਾਪ ਦਾ ਵਿਛੜ ਜਾਣਾ, ਪਹਿਲਾਂ ਮਾਂ ਚਲੀ ਗਈ, ਦੋਨੇ ਬੱਚੇ ਯਤੀਮ ਹੋ ਜਾਂਦੇ ਨੇ। ਚੰਚਲ ਸਿੰਘ ਅਤੇ ਉਸਦੇ ਘਰ ਵਾਲੀ ਇੱਕ ਕੋਨੇ 'ਚ ਖੜੇ ਰੋ ਰਹੇ ਨੇ। ਉਹ ਇਹ ਸੋਚਦੇ ਨੇ ਕਿ ਬੱਚਿਆਂ ਦਾ ਕੀ ਬਣੇਗਾ, ਬੱਚੇ ਯਤੀਮ ਹੋ ਗਏ। ਸਾਰੀਆਂ ਅੰਤਿਮ ਰਸਮਾਂ ਕਰਨ ਤੋਂ ਬਾਅਦ ਚੰਚਲ ਸਿੰਘ ਜੀ ਬੱਚਿਆਂ ਨੂੰ ਲੈ ਕੇ ਆਪਣੇ ਘਰ ਆ ਜਾਂਦੇ ਨੇ ਅਤੇ ਫਿਕਰ ਵਿੱਚ ਡੁੱਬ ਜਾਂਦੇ ਨੇ, ਬੱਚਿਆਂ ਦਾ ਕੀ ਕਰੀਏ, ਬੱਚੇ ਯਤੀਮ ਹੋ ਗਏ। ਸਲਾਹ ਮਸ਼ਵਰਾ ਕਰਦੇ ਨੇ ਆਪਣੇ ਜੱਥੇ ਦੇ ਬੰਦਿਆਂ ਨਾਲ। ਇੱਕ ਤਰਨ ਤਾਰਨ ਤੋਂ ਛਾਂਗਾ ਸਿੰਘ ਜੀ ਨੇ, ਜਿਹੜੇ ਕਿ ਚੰਚਲ ਸਿੰਘ ਦੇ ਨਾਲ ਜੱਥੇ ਵਿੱਚ ਨੇ, ਉਹਨਾਂ ਨੂੰ ਸਲਾਹ ਦਿੰਦੇ ਨੇ ਕਿ ਬੱਚਿਆਂ ਨੂੰ ਅੰਮ੍ਰਿਤਸਰ ਦੇ ਸੈਂਟਰਲ ਯਤੀਮਖਾਨੇ ਵਿੱਚ ਛੱਡ ਦਿੰਦੇ ਆ ਕਿ ਬੱਚੇ ਉੱਥੇ ਪੜ੍ਹਨਗੇ, ਬਹੁਤ ਸਾਰੇ ਬੱਚੇ ਰਹਿ ਵੀ ਰਹੇ ਨੇ, ਪਾਲਣ ਪੋਸ਼ਣ ਹੋਏਗਾ, ਜਾਣਕਾਰ ਵੀ ਹੈਗੇ ਨੇ। ਤੇ ਮਨੋਮਨੀ ਰਾਤ ਨੂੰ ਵਿਚਾਰ ਹੁੰਦਾ ਹੈ, ਸਲਾਹਾਂ ਹੁੰਦੀਆਂ ਨੇ ਆਪਸ 'ਚ ਪਰਿਵਾਰ ਦੇ ਨਾਲ ਕਿ ਬੱਚਿਆਂ ਨੂੰ ਯਤੀਮਖਾਨੇ ਛੱਡਿਆ ਜਾਵੇ।